ਦੇਵ ਵਪਾਰ ਦੇ ਧੰਦੇ ਦਾ ਪੁਲਿਸ ਨੇ ਕੀਤਾ ਪਰਦਾਫਾਸ਼ ਸਪਾ ਸੈਂਟਰ ਦੀ ਆੜ ਦੇ ਵਿੱਚ ਚੱਲ ਰਿਹਾ ਸੀ ਦੇਵ ਵਪਾਰ ਦਾ ਧੰਦਾ ਪੁਲਿਸ ਦੇ ਵੱਲੋਂ ਦੋਸ਼ੀ પતિ ਪਤਨੀ ਖਿਲਾਫ ਕੇਸ ਹੋਇਆ ਦਰਜ ਜ਼ਿਲ੍ਹਾ ਫਤਿਹਗੜ ਸਾਹਿਬ ਦੇ ਪਿੰਡ ਅੱਤੇਵਾਲੀ ਦੇ ਨਜ਼ਦੀਕ ਇੱਕ ਸਪਾ ਸੈਂਟਰ ਚਲਾਉਣ ਦੀ ਆੜ ਦੇ ਵਿੱਚ ਚੌਥੇ ਦੇਵ ਵਪਾਰ ਦਾ ਧੰਦਾ ਕੀਤਾ ਜਾ ਰਿਹਾ ਸੀ ਜਿਸ ਦੀ ਗੁਪਤ ਸੂਚਨਾ ਜਦੋਂ ਪੁਲਿਸ ਨੂੰ ਮਿਲੀ ਤਾਂ ਪੁਲਿਸ ਨੇ ਮੌਕੇ ਤੇ ਜਾ ਕੇ ਐਕਸ਼ਨ ਲਿਆ ਤੇ ਉੱਥੇ ਜਾ ਕੇ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਉੱਥੇ ਕੀ ਕੀ ਕੰਮ ਚੱਲ ਰਹੇ ਨੇ ਤੇ ਜਦੋਂ ਪਤਾ ਲੱਗਿਆ ਕਿ ਇਹ ਸਾਰਾ ਜਿਹੜਾ ਕੰਮ ਹੈ ਉਹ ਕਿਸ ਦੀ ਅਗਵਾਈ ਹੇਠ ਹੋ ਰਿਹਾ ਸੀ ਇੱਕ ਪਤੀ ਪਤਨੀ ਦੀ ਜਿਨ੍ਹਾਂ ਦੇ ਉੱਤੇ ਹੁਣ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਰੀ ਕਾਰਵਾਈ ਕੀਤੀ ਜਾ ਰਹੀ ਹੈ ਤਾਂ ਹੋਰ ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਕੀ ਦੱਸਿਆ ਆਓ ਤੁਸੀਂ ਵੀ ਸੁਣੋ ਜੀ ਫਟੇਗੜ ਸਾਫ ਖਾਣੇ ਚ 166 ਨੰਬਰ ਐਫ ਆਈ ਆਰ ਦਿੱਤੀ ਹੈ ਜਿਸ ਸੈਕਸ਼ਨ ਦੇ ਅਨੁਸਾਰ ਰਿਪੋਰਟ ਰੈਫਰੈਂਸ ਹੈ ਸਾਡੇ ਇਤਿਹਾਸਕ ਬੁੱਕ ਸੂਚਨਾ ਦੇ ਆਧਾਰ ਤੇ ਗੱਲ ਧਿਆਨ ਚਾਹੀ ਸੀ ਕਿ ਅੱਡੇਵਾਲੀ ਦੇ ਕੋਲ ਇੱਕ ਦੇਨਪਾਰ ਦਾ ਤੰਦਰ ਚੰਦੇਸਰ ਦਾ ਇਹਨਾਂ ਦੇ ਇੱਕ ਸਲੂਨ ਦੇ ਸਪਾ ਦੀ ਆੜ ਵਿੱਚ ਇੱਕ ਵਿਵਾਂਗ ਸਪਾ ਖੁੱਲਿਆ ਹੋਇਆ ਸੀ ਉਹਦੇ ਆੜ ਦਿੱਤੇ ਦੇਨਪਾਰ ਦਾ ਤੰਦਰ ਉਹ ਕਰਦੇ ਸੀ ਉਹਨਾਂ ਨੂੰ ਸੈਲੀਬ੍ਰੇਟ ਇਹਦੇ ਤੇ ਅਸੀਂ ਜਿਹੜੀ ਬੰਦੇ ਚਲਾ ਰਹੇ ਸੀਗੇ ਉਹ ਜੋ ਲੇਡੀ ਜਸਟਾਰ ਕਰ ਲਈ ਹੈ ਉਸ ਸਮਾਸ਼ਾ ਉਲੀਤ ਹੋ ਹੈ ਸਾਲ ਕੋ ਕੋ ਦਿੱਤੇ ਰਹੇ ਸੀ ਇਹਦਾ ਹਸਬੰਡ ਹੈ ਜਿਹੜਾ ਕੜਕਰਾਜ ਉਹਨੇ ਅੱਜਿਆ ਉਸ ਅਧਿਆਪਕ ਜੀ ਨਾਲ ਲਿਖਿਆ ਉਹਨਸੀ ਜਲਦੀ ਹੱਲ ਕਰਵਾਉਂਗਾ ਪਹਿਲਾਂ ਵੀ ਕੋਈ ਨਹੀਂ ਕਿ ਪਰ ਮਾਮਲੇ ਦੇਖ ਨਹੀਂ ਸਾਡੀ ਤਸਦੀਕ ਚੱਲ ਰਹੀ ਹੈ ਕਿਉਂਕਿ ਇਹ ਸਟੇਟ ਦੇ ਨੇ ਸੂਚੀ ਪੁਲਿਸ ਨਾਲ ਵੀ ਗੱਲ ਕਰਦੇ ਆ ਇਹਦਾ ਉਹ ਸਿਮਾ ਪਹਿਲਾਂ ਉਹ ਵੀ ਇਹ ਕੁਝ ਪਿਛਲੇ ਮਤਲਬ ਦੋ ਹਰ ਦੇ ਤੱਕ ਇਨਫੋਰਮੇਸ਼ਨ ਹੈ ਜਿਸ ਤੇ 15 20 ਦਿਨਾਂ ਤੋਂ ਆਪ ਹੋ ਗਿਆ ਇਹਨਾਂ ਲਈ ਡਿਟੇਲ ਤਸਦੀਕ ਕਰਦੇ ਹਾਂ ਸ਼ਰਦੀ ਕਲਾ ਟਾਈਮ ਟੀਵੀ ਲਈ ਫਤੇਗੜ ਸਾਹਿਤੋਂ ਜਗਦੇਵ ਸਿੰਘ ਦੀ ਰਿਪੋਰਟ this program is sponsored by the singler office bakersfield for all your immigration family law needs call or scan qr code to contact us rodis inc million miles with smile or scan qr code to contact us tabla indian cuisine tracey fine authentic indian cuisine in tracey or scan qr code to contact us simi valley family dental office or scan qr code to contact us